ਬੀਤੀ ਦੇਰ ਰਾਤ ਜਲੰਧਰ ਇੱਕ ਵਾਰ ਫਿਰ ਤੋਂ ਧਮਾਕੇ ਦੀ ਆਵਾਜ਼ ਦੇ ਨਾਲ ਗੂੰਜਿਆ। ਦੱਸ ਦਈਏ ਕਿ ਬੀਜੇਪੀ ਦੇ ਸੀਨੀਅਰ ਲੀਡਰ ਤੇ ਪੂਰਵ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਹਮਲੇ ਦੀ ਆਸ਼ੰਕਾ ਜਿਹੜੀ ਜਤਾਈ ਜਾ ਰਹੀ ਹੈ। ਦੱਸ ਦਈਏ ਕਿ ਜ਼ੋਰਦਾਰ ਧਮਾਕੇ ਦੀ ਆਵਾਜ਼ ਲਗਭਗ ਰਾਤੀ ਇੱਕ ਵਜੇ ਦੇ ਕਰੀਬ ਦਾ ਸਮਾਂ ਸੀਗਾ ਜਦੋਂ ਇਹ ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ, ਜਿਸ ਤੋਂ ਬਾਅਦ ਇਸ ਧਮਾਕੇ ਦੇ ਕਰਕੇ ਘਰ ਦੇ ਵਿਹੜੇ ਦੇ ਵਿੱਚ ਜਿਹੜੇ ਇਹ ਬੰਬਨੁਮਾ ਜਿਹੜੀ ਚੀਜ਼ ਸੁੱਟੀ ਜਾਂਦੀ ਹੈ, ਉਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਵੀ ਘਰ ਦੇ ਬਾਹਰ ਜਿਹੜਾ ਵਿਹੜੇ ਦੇ ਵਿੱਚ ਲੱਗੀ ਹੋਈ ਗੱਡੀ ਦੇ ਸ਼ੀਸ਼ੇ ਤੱਕ ਤੇ ਜਿਹੜਾ ਦਰਵਾਜ਼ੇ ਦੇ ਸ਼ੀਸ਼ੇ ਸੀਗੇ ਉਹ ਵੀ ਟੁੱਟ ਗਏ ਨੇ। ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਜਿਹੜੇ ਉਹਨਾਂ ਦੇ ਸੁਰੱਖਿਆ 'ਚ ਤੈਨਾਤ ਕਰਮਚਾਰੀ ਸੀ, ਉਹਨਾਂ ਵੱਲੋਂ ਮਨੋਰੰਜਨ ਕਾਲੀਆ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਕੁਝ ਸਮੇਂ ਦੇ ਬਾਅਦ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚਦੀ ਹੈ। ਪਰ ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਜਲੰਧਰ 'ਚ ਦੂਸਰੀ ਵਾਰ ਇਹ ਜਿਹੜਾ ਧਮਾਕੇ ਦੇ ਨਾਲ ਆਵਾਜ਼ ਜਿਹੜੀ ਗੂੰਜੀ ਹੈ, ਜਿਸ ਨੇ ਇੱਕ ਵਾਰ ਫਿਰ ਤੋਂ ਇਹ ਜਿਹੜਾ ਸੁਰਖੀਆਂ ਦੇ ਵਿੱਚ ਮਾਮਲਾ ਲੈ ਆਂਦਾ ਕਿ ਆਖਿਰ ਇੱਕ ਤੋਂ ਬਾਅਦ ਇੱਕ ਹਾਲੇ ਬਟਾਲੇ ਦੇ ਵਿੱਚ ਹੋਏ ਕਿਲਾ ਲਾਲ ਸਿੰਘ ਥਾਣੇ ਦੇ ਬਾਹਰ ਜਿਹੜੇ ਧਮਾਕੇ ਦੀ ਆਵਾਜ਼ ਸੀਗੀ, ਉਸ ਦੇ ਨਾਲ ਕੱਲ ਸਾਰਾ ਦਿਨ ਚਰਚਾ ਦਾ ਵਿਸ਼ਾ ਬਣਿਆ ਰਿਹਾ। ਇਸ ਤੋਂ ਬਾਅਦ ਅੱਜ ਦੇਰ ਰਾਤ ਜਿਹੜੀ ਇਹ ਘਟਨਾ ਹੋਈ ਹੈ, ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਕਿਉਂਕਿ ਬਾਈਕ ਸਵਾਰ ਪਹਿਲੇ ਨੌਜਵਾਨ ਸੀਗੇ ਜੋ ਕਿ ਸ਼ਾਸਤਰੀ ਮਾਰਕੀਟ ਦੇ ਕਰੀਬ ਤੋਂ, ਹੈਰਾਨੀ ਦੀ ਗੱਲ ਹੈ ਕਿ ਉੱਥੋਂ ਈ ਰਿਕਸ਼ੇ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਕੋਈ ਬੰਬਨੁਮਾ ਚੀਜ਼ ਸੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਗਨੀਮਤ ਇਹ ਰਹੀ ਕਿ ਉਸ ਵਕਤ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਸਿਸਟਰ ਅਤੇ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਸੀਗੇ ਜੋ ਕਿ ਉਸ ਵਕਤ ਘਰ ਦੇ ਅੰਦਰ ਸੀਗੇ। ਸੋ ਦੇਰ ਰਾਤ ਇਸ ਘਟਨਾ ਨੇ ਇੱਕ ਵਾਰ ਜਲੰਧਰ ਦੇ ਵਿੱਚ ਸੁਰੱਖਿਆ ਦੇ ਸਵਾਲੀਆ ਨਿਸ਼ਾਨ ਫਿਰ ਖੜੇ ਕਰ ਦਿੱਤੇ ਨੇ, ਕਿਉਂਕਿ ਸ਼ਾਸਤਰੀ ਮਾਰਕੀਟ ਦੇ ਨਜ਼ਦੀਕ ਇਹਨਾਂ ਦੀ ਰਿਹਾਇਸ਼ ਹੈ ਔਰ ਬਿਲਕੁਲ ਉੱਥੋਂ ਸੌ ਮੀਟਰ ਦੀ ਦੂਰੀ ਤੇ ਰਿਹਾਇਸ਼ ਤੋਂ ਜਿਹੜਾ ਪੁਲਿਸ ਸਟੇਸ਼ਨ ਹੈ, ਜਿਸ ਕਰਕੇ ਇੱਕ ਵਾਰ ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਪੂਰੇ ਜਲੰਧਰ ਦੇ ਵਿੱਚ ਸਹਿਮ ਦਾ ਮਾਹੌਲ ਬਣਾ ਦਿੱਤਾ, ਕਿਉਂਕਿ ਬੀਜੇਪੀ ਦੇ ਪੂਰਵ ਕੈਬਨਿਟ ਮੰਤਰੀ ਨੇ ਤੇ ਨਾਲ ਦੇ ਨਾਲ ਹੀ ਇਹ ਇੱਕ ਦਿੱਗਜ ਨੇਤਾ ਵੀ ਨੇ ਜੋ ਕਿ ਬੀਜੇਪੀ ਨੂੰ ਲੀਡ ਕਰਦੇ ਨੇ ਜਲੰਧਰ ਤੋਂ। ਇਸ ਘਟਨਾ ਦੇ ਕਰਕੇ ਪੂਰੇ ਜਲੰਧਰ 'ਚ ਜਿੱਥੇ ਸਹਿਮ ਦਾ ਮਾਹੌਲ ਹੈ, ਉਸ ਤੋਂ ਬਾਅਦ ਲਗਾਤਾਰ ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚਿਆ, ਫੋਰੈਂਸਿਕ ਟੀਮਾਂ ਵੀ ਉੱਥੇ ਪਹੁੰਚੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਇਸ ਵਾਰ ਇੱਕ ਵਾਰ ਫਿਰ ਤੋਂ ਜਲੰਧਰ 'ਚ ਇਸ ਧਮਾਕੇ ਨੇ ਜਿਹੜਾ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਇੱਕ ਬੀਜੇਪੀ ਦੇ ਪੂਰਵ ਕੈਬਨਿਟ ਮੰਤਰੀ ਨੇ ਔਰ ਨਾਲ ਦੇ ਨਾਲ ਇੱਕ ਦਿੱਗਜ ਨੇਤਾ ਵੀ ਬੀਜੇਪੀ ਦੇ ਮਨੋਰੰਜਨ ਕਾਲੀਆ ਜੋ ਕਿ ਮੰਨੇ ਜਾਂਦੇ ਨੇ। ਔਰ ਇਹਨਾਂ ਦੀ ਸਾਰੀ ਜਿਹੜੀ ਘਟਨਾ ਹੋਈ ਹੈ, ਸੀਸੀਟੀਵੀ ਵੀ ਕੁਝ ਜਿਹੜੇ ਪੁਲਿਸ ਦੇ ਹੱਥ ਲੱਗੇ ਨੇ, ਸੀਸੀਟੀਵੀ ਦੇ ਵਿੱਚ ਉਹ ਕੈਦ ਵੀ ਤਸਵੀਰਾਂ ਹੋਈਆਂ ਨੇ, ਪਰ ਫਿਲਹਾਲ ਪੁਲਿਸ ਉਹ ਡੀਵੀਆਰ ਆਪਣੇ ਨਾਲ ਲੈ ਗਈ ਹੈ। ਫੁਟੇਜ ਜਿਹੜੀ ਹੈ ਜਦੋਂ ਵੀ ਕੋਈ ਅਗਲੀ ਅਪਡੇਟ ਹੁੰਦੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਫਿਲਹਾਲ ਜਿਹੜੀ ਦੇਰ ਰਾਤ ਇਸ ਘਟਨਾ ਨੇ ਇੱਕ ਵਾਰ ਜਲੰਧਰ ਦੀ ਸੁਰੱਖਿਆ ਦੇ ਵਿੱਚ ਖੜੇ ਜਿਹੜੇ ਨੇ ਜ਼ਰੂਰ ਜਿਹੜੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਨੇ ਕਿ ਪੁਲਿਸ ਥਾਣੇ ਤੋਂ ਮਾਤਰ ਸੌ ਮੀਟਰ ਦੀ ਦੂਰੀ ਦੇ ਉੱਪਰ ਰਿਹਾਇਸ਼ ਹੋਵੇ, ਉੱਥੇ ਬੇਧੜਕ ਹੋ ਕੇ ਨੌਜਵਾਨ ਆਉਂਦੇ ਨੇ ਤੇ ਇੱਕ ਜਿਹੜਾ ਦਿੱਗਜ ਲੀਡਰ ਦੇ ਘਰ ਜਿਹੜਾ ਇੱਕ ਬੰਬਨੁਮਾ ਚੀਜ਼ ਸੁੱਟਦੇ ਨੇ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਇਸ ਵਕਤ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਜੋ ਅਗਲੀ ਅਪਡੇਟ ਹੋਵੇਗੀ ਉਹ ਵੀ ਜ਼ਰੂਰ ਸਾਂਝੀ ਕਰਾਂਗੇ।